ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵਾਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਹੜੀ ਜਗ੍ਹਾ ਤੇ ਲੈਟਰ ਪੈਣਾ ਸੀ, ਆਪਾਂ ਉੱਥੇ ਪਹੁੰਚ ਚੁੱਕੇ। ਆਪਣੇ ਸਾਰੇ ਸੇਵਾਦਾਰ ਪਹੁੰਚ ਚੁੱਕੇ ਆ ਤੇ ਦੋ ਸੇਵਾਦਾਰ ਆਪਣੇ ਇੱਧਰ ਫਿਰਦੇ ਆ ਤੇ ਬਾਕੀ ਪਰਲੀ ਸਾਈਡ ਆ ਉੱਧਰ। ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸਕੂਲ ਬਣਿਆ ਹੋਇਆ, Shri Guru Harkrishan Girl Senior Secondary School. ਆਪਾਂ ਦਰਬਾਰ ਸਾਹਿਬ ਚੱਲਦੇ ਹਾਂ। ਗੁਰਦੁਆਰਾ ਮਾਤਾ ਸੁੰਦਰੀ ਜੀ। ਕੇਰਾਂ ਮੱਥਾ ਟੇਕ ਆਈਏ, ਹਨਾ।
ਹਉ ਸਿਆਣਾ ਕੋ ਕੀਹਾ ਨ ਜਾਣਾ।
ਵਾਹਿਗੁਰੂ ਜੀ।
ਹਉ ਕਮਾਇਆ ਬੂਝੈ ਗਿਆਨ ਨਾ ਕਤ ਕਤ ਬੂਝੈ। ਨਾਨਕ ਹੁਕਮੀ ਲਿਖੀਐ ਲੇਖ, ਜਿਹਾ ਵੇਖੈ ਤੇਹਾ। ਕਰਮ ਕਮਾਇਆ ਧਨ ਪਾਣੀ ਥੋੜਾ ਪਾਇਆ ਵਡਿਆਈ ਵੱਡਾ ਪਾਇਆ।
ਅੰਦਰ ਜਿਹੜੇ ਆਪਾਂ ਤੁਹਾਨੂੰ ਸ਼ਸਤਰਾਂ ਦੇ ਦਰਸ਼ਨ ਕਰਾਏ ਆ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਸਾਹਿਬ ਕੌਰ ਨੂੰ ਬਖਸ਼ੇ ਸੀਗੇ। ਤੇ ਇਧਰਲੀ ਸਾਈਡ ਇਤਿਹਾਸ ਲਿਖਿਆ ਹੋਇਆ, ਇਤਿਹਾਸ ਤੇ ਆਪਾਂ ਤੁਹਾਨੂੰ ਨਜ਼ਰ ਪਵਾ ਦਿੰਦੇ ਹਾਂ। ਗੁਰਦੁਆਰਾ ਮਾਤਾ ਸੁੰਦਰੀ ਜੀ, ਇੱਧਰ ਇਤਿਹਾਸ ਲਿਖਿਆ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੱਖਣ ਨੂੰ ਗਏ ਤਾਂ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਜੀ ਆਗਿਆ ਅਨੁਸਾਰ ਦਿੱਲੀ ਆਏ ਤੇ ਕੁਝ ਸਮਾਂ ਭਾਈ ਜਵਾਹਰ ਸਿੰਘ ਜੀ ਦੀ ਹਵੇਲੀ ਤੇ ਠਹਿਰੇ ਸੀ। ਬਾਕੀ ਇਤਿਹਾਸ ਤੁਸੀਂ ਦੇਖ ਸਕਦੇ ਹੋ, ਲਿਖਿਆ ਹੋਇਆ, ਪੜ੍ਹ ਲਿਓ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਤੇ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਜੀ ਦੇ ਅੰਗੀਠੇ ਆ ਜਿਹੜੇ, ਉਹ ਗੁਰਦੁਆਰਾ ਬਾਲਾ ਸਾਹਿਬ ਵਿਖੇ ਆ। ਚੱਲ ਗਏ ਵਿੱਚ ਉੱਪਰ ਤੇ ਸਾਹਮਣੇ ਵਾਲੀ ਸਾਈਡ ਨਾ ਲੈਟਰ ਪਈ ਨਾ ਉਧਰ, ਆਪਾਂ ਉਧਰ ਚੱਲਦੇ ਹਾਂ ਆਪਾਂ। ਸੰਗਤਾਂ ਚਾਹ ਪਾਣੀ ਪੀ ਜਾਂਦੀਆਂ ਤੇ ਸੰਗਤਾਂ ਕਾਫੀ ਆ ਨਾ। ਉੱਪਰ ਕਿਹੜੀ ਸਾਈਡ ਦੀ ਜਾਈਦਾ?
ਉਹ ਉੱਥੋਂ ਜਾ ਸਾਹਮਣੇ।
ਸਾਹਮਣੇ ਵਾਲੀ ਸਾਈਡ ਜਿਹੜਾ ਲੈਟਰ ਪੈਣਾ ਹੈਗਾ। ਲਓ ਜੀ, ਆਪਾਂ ਆ ਗਏ ਹੁਣ ਉੱਪਰ। ਆਹ ਬੈਠੇ ਆਪਣੇ ਸੇਵਾਦਾਰ।
ਕੁਛ ਬੰਦੇ ਜਿਹੜੇ ਫੋਨ ਚਲਾਈ ਜਾਂਦੇ ਆ, ਦੋ ਕੁ ਜਣੇ। ਲਓ ਵੀ ਚੋਬਰ ਆ ਗਏ ਉੱਪਰ ਕਹਿੰਦੇ। ਇੱਥੇ ਆਹ ਜਗ੍ਹਾ ਤੇ ਲੈਂਟਰ ਪੈਣਾ ਜਿਹੜਾ। ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਆਹ ਸਿਸਟਮ ਆ ਜੀ ਇੱਥੇ। ਘੰਟਾ ਕੁ ਲੱਗੂਗਾ। ਬਾਕੀ ਆ ਸੇਵਾਦਾਰ ਖੜੇ ਆ ਜਿੰਨੇ ਵੀ ਸਾਰੇ। ਸੇਵਾ ਜਿਹੜੀ ਆ ਚੱਲ ਪਈ, ਸੰਗਤਾਂ ਨੇ ਸ਼ੁਰੂ ਕਰਤੀ। ਆਹ ਖੜੇ ਇੱਧਰ ਸੇਵਾਦਾਰ, ਉਧਰ ਸਾਹਮਣੇ ਵੀ ਦਿਖਾ ਦੇ ਬਾਈ, ਜ਼ੂਮ ਕਰਕੇ ਦਿਖਾ ਦੇ ਮਾੜਾ ਜਿਹਾ। ਚੱਕ ਦਈਏ ਬਈ ਆਪਾਂ ਵੀ ਬੱਠਲ।
ਚਲੋ ਜੀ।
ਚਲੋ ਜਿੰਨੀ ਕੁ ਵਾਹਿਗੁਰੂ ਨੇ ਸੇਵਾ ਲੈਣੀ ਆ ਉਨੀ ਕੁ ਆਪਾਂ ਕਰਾਂਗੇ ਸੇਵਾ। ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈ। ਕੰਮ ਚੱਲੀ ਜਾਂਦਾ ਜੀ। ਬੱਠਲਾਂ ਦੀ ਜਿਹੜੀ ਵਾਰੀ ਆ ਮਸਾਂ ਹੀ ਆਉਂਦੀ ਆ। ਚਲੋ।
ਤੋੜਦੇ ਤੋੜਦੇ ਆਈਂ ਟੁੱਟਦਾ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਚੱਲ ਵੀ ਚੱਲ ਚੋਬਰਾ ਚੱਲ। ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਬਾਬਾ ਕਿਹੜਾ ਰੋਕਦਾ ਰੋਕਦਾ ਰਹਿ ਗਿਆ ਵਿਚਾਰਾ। ਬਾਬਾ ਨੇ ਬਹੁਤ ਮੱਛਰ ਸੀ।
ਭੋਲੂ ਇਹ ਕਿੱਥੇ ਰਹਿ ਗਿਆ, ਛੱਡਣ ਦਾ ਮਗਰ ਭੋਲੂ ਨੂੰ।
ਚੱਲੀਆਂ ਸੰਗਤਾਂ। ਜ਼ੋਰ ਲੱਗਿਆ ਬਈ ਇਹਨਾਂ ਦਾ।
ਕਿੱਥੇ ਰਹਿ ਗਏ ਗੁਰਪ੍ਰੀਤ ਤੇ ਭੋਲੂ?
ਗਵਾਚ ਗਏ। ਰੇਸ ਲੱਗ ਗਈ ਮੁੰਡਿਆਂ ਦੀ।
ਆਪਣਾ ਇੱਕ ਤੁਹਾਨੂੰ ਖਾਸ ਚੀਜ਼ ਦਿਖਾਉਣੀ ਆ, ਇੱਕ ਇੱਥੇ ਬਹੁਤ ਜ਼ਿਆਦਾ ਬਾਜ ਆ। ਇੱਕ ਜਿਵੇਂ ਆਹ ਤੁਰਿਆ ਫਿਰਦਾ, ਆਹ ਫਿਰਦਾ, ਬਾਜ ਹੀ ਬਾਜ ਆ, ਬਹੁਤ ਜ਼ਿਆਦਾ ਬਾਜ ਆ, ਪਤਾ ਨਹੀਂ ਕੀ ਕਾਰਨ ਹੈ।
ਸਤਿਨਾਮ ਵਾਹਿਗੁਰੂ।
ਆਏ ਹੋ ਗਿਆ ਕੈਂਪ ਫਿਰ? ਹੋ ਗਿਆ ਕੈਂਪ? ਲੱਗੇ ਝੁੱਟੀ ਦੁਬਾਰੇ? ਹੋ ਗਏ ਤਕੜੇ ਜੇ ਲਾਉਣੇ ਝੁੱਟੀ ਫਿਰ। ਆਪਾਂ ਨੂੰ ਡੀਕੀ ਜਾਂਦੇ ਗੁਰਪ੍ਰੀਤ ਵਰਗੇ।
ਹਾਂ,
ਛਾਕ ਲਗੇ ਕਿਰਾ। ਬਹੁਤ ਬਾਜ ਆ ਸੱਚੀ, ਬਹੁਤ ਜ਼ਿਆਦੇ ਬਾਜ ਆ। ਬਾਜ ਹੀ ਬਾਜ ਦਿਸਣਗੇ ਤੁਹਾਨੂੰ ਆਸੇ ਪਾਸੇ। ਆਹ ਵੇਖੋ ਉੱਤੇ ਕਿੰਨੇ ਫਿਰਦੇ ਆਪਣੇ। ਇੱਧਰ ਦੇਖੋ, ਆ ਨਿਸ਼ਾਨ ਸਾਹਿਬ ਕੋਲੇ ਫਿਰਦੇ ਇੱਧਰ। ਆਪਣੇ ਇਹਨਾਂ ਸਿੰਘਾਂ ਨੇ ਕੰਮ ਬਹੁਤ ਕੀਤਾ ਤੇ ਮਸ਼ੀਨ ਖਲਿਆਰਤੀ ਹੁਣ ਇਹਨਾਂ ਨੇ। ਆਹ ਬਾਈ ਖਰ ਤਕੜੇ ਆ, ਇਹ ਦੋਨੇ ਯੋਧੇ ਇੱਧਰ ਦੇ ਆ ਹੈਂ।
ਡਲੇ ਖਾਂਦੇ ਆ ਇਹ, ਡਲੇ ਡਲੇ ਚੱਲਦੇ ਆ ਇੱਧਰ ਐ ਓਏ।
ਬਾਕੀ ਹੁਣ ਦੇਖੋ ਕਿੰਨਾ ਕੁ ਟਾਈਮ ਲੱਗੂ।
ਆਪਾਂ ਇਹਨੇ ਬਾਹਰ ਜਾਈਏ, ਬਾਹਰ ਜਾਈ।
ਬੈਠੇ ਇੱਧਰ ਆ ਪਈ ਆਪਣੀ ਕਹੀ। ਬਾਕੀ ਬਾਬਾ ਸੁੱਖ ਰੱਖੇ, ਕੰਮ ਵਧੀਆ ਚੱਲੀ ਜਾਂਦਾ ਹੈਗਾ।
ਫਤਿਹ ਬੁਲਾ ਦੀ ਮਸ਼ੀਨ ਦੀ।
ਇੱਥੇ ਕਹਿੰਦੇ ਫਲੈਟ ਬਣਨੇ ਆ, ਜਿਹੜਾ ਲੈਟਰ ਪੈ ਰਿਹਾ ਨਾ, ਸੰਗਤਾਂ ਦੇ ਰਹਿਣ ਖਾਤਰ ਸਹੂਲਤ ਜਿਹੜੀ ਹੁੰਦੀ ਆ ਆਪਣੀ, ਉਹ ਫਲੈਟ ਬਣਨੇ ਆ। 14 ਕਿੰਨਾ ਮੰਜ਼ਲਾ ਕਹਿੰਦੇ ਆ?
ਇਹ 1400 ਫਲੈਟ ਬਣਨਾ।
1400 ਫਲੈਟ ਆ।
ਹਾਂ
ਮੰਜ਼ਲਾਂ ਵੀ ਕਾਫੀ ਹੋ ਜਾਣੀਆਂ ਫਿਰ ਹਨਾ।
ਬਾ ਹੋ ਜਾਣਗੀਆਂ।
1400 ਕਮਰਾ ਤਾਂ ਬਹੁਤ ਹੋ ਜਾਂਦਾ ਯਾਰ, ਮੈਨੂੰ ਯਕੀਨ ਨਹੀਂ ਹੁੰਦਾ।
1400 ਫਲੈਟ ਕਿਹਾ ਬਾਈ।
ਚਲੋ ਬਾਕੀ ਲੱਗ ਜੂ ਪਤਾ ਜਦੋਂ ਬਣਿਆ।
ਚੱਲ 1400 ਕਾ 1000 ਫਲੈਟ ਐਸਟੀਮੇਟ ਲਾ ਕੇ ਚੱਲ, 1000 ਤਾਂ ਬਣਨਾ ਹੀ ਬਣਨਾ।
ਠੀਕ ਹੈ, ਆਪਣੀ ਸਾਰੀ ਸੰਗਤ ਆ। ਬਾਈ ਨੇ ਬਹੁਤ ਕੰਮ ਕੀਤਾ ਅੱਜ।
ਸੇਵਾਦਾਰ ਥੱਕ ਗਏ ਆਪਣੇ।
ਕਿਹੜਾ ਏਰੀਆ ਬ੍ਰਦਰ ਆਪਣਾ?
ਸਾਡਾ ਬਿਲਾਸਪੁਰ ਵੀਰੇ, ਯੂਪੀ ਤੋਂ।
ਬਿਲਾਸਪੁਰ, ਯੂਪੀ ਚ।
ਹਾਂਜੀ।
ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਜੀ। ਇਹ ਨਹੀਂ ਇੱਧਰ ਇਕੱਲੇ ਪੰਜਾਬ ਤੋਂ ਸੰਗਤਾਂ ਆਈਆਂ, ਯੂਪੀ ਤੋਂ ਤੇ ਮਹਾਰਾਸ਼ਟਰ, ਹੋਰ ਕਈ ਪਾਸਿਆਂ ਤੋਂ ਆਈਆਂ।
ਲੋਕ ਆ Kuldeep Kotli ਕਿੰਨਾ ਗਿਆ ਕੱਢ ਲਾ।
ਬਾਕੀ ਦਿੰਨੇ ਅਪਡੇਟ ਜਦੋਂ ਕੰਮ ਚੱਲਦਾ। ਇੱਕ ਉਧਰਲੀ ਸਾਈਡ ਆਪਣਾ ਉਹ ਸੇਵਾਦਾਰ ਆ, ਇਹਨੇ ਵੀ ਬਹੁਤ ਕੰਮ ਕੀਤਾ।
ਕੁਲਦੀਪ
ਆਹ ਬੈਠਾ ਬੱਚਾ।
ਮੇਰੇ ਮੈਂ ਕਿਹਾ ਮੇਰੇ ਮੋਬਾਈਲ 'ਚ ਬਣਾ
ਲੈ ਮੈਨੂੰ ਫੜਾ। ਅੱਜ ਦਾ ਜਿਹੜਾ ਗੁਰੂ ਘਰ ਦੀ ਸੇਵਾ ਸੀ, ਕੰਮਕਾਰ ਇੰਨਾ ਹੀ ਅੱਜ ਦਾ। ਦਿਖਾਉਣੇ ਆਪਾਂ ਤੁਹਾਨੂੰ ਵੀ ਕਿੰਨਾ ਕੁ ਲੈਂਟਰ ਦਾ ਕੰਮ ਕੰਪਲੀਟ ਹੋ ਗਿਆ। ਆਇਆ ਝਾਤੀ ਮਰਾ ਦੀ ਮਾੜਾ ਜਿਹਾ, ਕਿੰਨਾ ਕੁ ਰਹਿ ਗਿਆ। ਉੱਪਰ ਜਾ ਕੇ ਦੇਖ ਕੇ ਆਉਣੇ ਆਪਾਂ ਕਿੰਨਾ ਕੁ ਕੰਮ ਨਿਬੜ ਗਿਆ ਤੇ ਕਿੰਨਾ ਕੁ ਰਹਿ ਗਿਆ। ਕਿੰਨਾ ਕੁ ਨਿਬੜ ਗਿਆ ਦੇਖ ਲਈਏ ਨਾ।
ਅੱਧਾ ਨਿਬੜ ਗਿਆ ਯਾਰ। ਕੱਲ੍ਹ ਦਾ ਦਿਨ ਹੋਰ ਲੱਗਣਾ।
ਹੈਂ, ਕੱਲ੍ਹ ਦਾ ਦਿਨ ਨਿਬੜ ਜੂ ਕੱਲ੍ਹ ਤੱਕ।
ਸ਼ਾਇਦ ਦੇਖੋ ਯਾਰ, ਅੱਧਾ ਨਿਬੇੜਤਾ ਅੱਜ।
ਹਾਂ, ਉਹ ਬਾਬਾ ਜੀ ਬੈਠੇ ਉਧਰ। ਉਹ ਜਿਵੇਂ ਦੂਰ ਦੂਰ ਤੱਕ ਦੀਂਹਦਾ ਹੈਗਾ, ਉੱਥੋਂ ਤੱਕ ਨਿਬੜ ਗਿਆ ਉਧਰ ਕੰਮ, ਉਧਰਲੀ ਸਾਈਡ। ਅੱਗੇ ਵੀ ਦਿਖਾ ਦਿੰਦੇ ਆਪਾਂ।
इंग्लिश में
ਅੱਧਾ ਨਿਬੜ ਗਿਆ, ਆਧਾ ਆਧਾ ਨਿਬੜ ਗਿਆ,
हाँ, हाँ, आधा आधा।
ਆਧਾ ਹੋ ਗਿਆ।
हाँ जी।
ਕੱਲ ਕੰਪਲੀਟ ਹੋ ਜਾਏਗਾ।
हाँ, कल हो जाएगा पूरा कंप्लीट।
ਓਕੇ ਓਕੇ। ਸਾਰੇ ਇੱਧਰ ਆਪਣੇ ਸਾਰੇ ਸੇਵਾਦਾਰ। ਲਗਭਗ ਜਿਹੜਾ ਅੱਜ ਦਾ ਕੰਮ ਸੀ ਸਮਾਪਤੀ ਵੱਲ ਆ। ਹੁਣ ਸੈੱਟ ਸੁੱਟ ਜੇ ਕਰੀ ਜਾਂਦੇ ਬਸ ਇਹਨੂੰ। ਕਾਫੀ ਦੂਰੋਂ ਦੂਰੋਂ ਸੰਗਤਾਂ ਆਈਆਂ। ਅੱਧਾ ਕੁ ਨਿਬੜ ਗਿਆ, ਕੱਲ੍ਹ ਤੱਕ ਸ਼ਾਇਦ ਨਿਬੜ ਜੇ। ਤੇ ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਸਮਾਪਤੀ। ਸਾਨੂੰ ਦਿਓ ਇਜਾਜ਼ਤ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।